ਹੈਲੋ ਜੀ, ਸਤਿ ਸ੍ਰੀ ਅਕਾਲ। Dullat vlogs ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਆਪਾਂ ਕੰਮ ਧੰਦੇ ਕਰ ਲਏ ਨੇ ਸਵੇਰ ਵਾਲੇ ਨਾ, ਤੇ ਕੱਪੜਾ ਲੀੜਾ ਵੀ ਧੋ ਲਿਆ ਤੇ ਖਾ ਪੀ ਵੀ ਲਿਆ, ਭਾਂਡੇ ਭੁੰਡੇ ਸਾਫ਼ ਕਰਤੇ ਤੇ ਮੱਝਾਂ ਦਾ ਕੰਮ ਵੀ ਨਿਬੇੜ ਲਿਆ। ਹੁਣ ਮਾਸੀ ਇਹ ਹਟ ਗਈ ਨਾ ਕੱਲ੍ਹ ਗੋਹੇ ਤੋਂ, ਤੇ ਅੱਜ ਗੋਹੇ ਦਾ ਵੀ ਕੰਮ ਆਪ ਨਹੀਂ ਕਰਨਾ ਪਿਆ, ਆਪਾਂ ਸਾਰਾ ਨਿਬੇੜ ਲਿਆ। ਕਈ ਦਿਨਾਂ ਦੇ ਨਾ ਵਿਹਲੇ ਤੁਰੇ ਫਿਰਦੇ ਸੀ, ਅੱਜ ਕੰਮ ਹੈ ਜਿਹੜਾ ਮੇਰਾ ਜਲਦੀ ਜਲਦੀ ਨਿਬੜ ਗਿਆ। ਜਿਵੇਂ ਗੋਹੇ ਦਾ ਕੀਤਾ ਨਾ, ਗੋਹੇ ਦਾ ਵੀ ਛੇਤੀ ਨਿਬੜ ਗਿਆ ਨਾ, ਕੱਖ ਕੰਡਾ ਪਾਇਆ ਈ। ਤੇ ਕਿਉਂਕਿ ਵਿਹਲੇ ਫਿਰਦੇ ਵੀ ਆਪਾਂ ਥੱਕ ਜਾਂਦੇ ਹੈਗੇ ਨਾ, ਕੰਮ ਕਰਦਿਆਂ ਤਾਂ ਥੱਕਣਾ ਹੀ ਥੱਕਣਾ, ਵਿਹਲੇ ਵੀ ਬਹੁਤ ਜ਼ਿਆਦਾ ਅੱਕਦੇ ਥੱਕਦੇ ਆਂਗੇ, ਅੱਖਾਂ ਦੁਖਣ ਲੱਗ ਜਾਂਦੀਆਂ ਨੇ ਝਾਕਦਿਆਂ ਦੀਆਂ, ਬੈਠੇ ਊਂ ਥੱਕ ਜਾਂਦੇ, ਥਕੇਵਾਂ ਹੋ ਜਾਂਦਾ ਗਾ। ਤੇ ਬਾਕੀ ਬੈਠੇ ਤਾਂ ਹੈ ਵੀ ਨਹੀਂ, ਭੱਜ ਨੱਠ ਜੀ ਵਾਲੀ ਰਹੀ ਨਾ, ਆ ਜਾ ਵਗ ਜਾ, ਆ ਜਾ ਵਗ ਜਾ। ਚਲੋ ਹੁਣ ਆਪਣਾ ਸਾਰਾ ਕੁਝ ਹੋ ਗਿਆ ਤੇ ਵਿਆਹ ਵੀ ਹੋ ਗਿਆ ਨਾ, ਤੇ ਇਹ ਅਖੰਡ ਪਾਠ ਵੀ ਕੱਲ੍ਹ ਸਮਾਪਤੀ ਹੋ ਗਈ 25 ਤਰੀਕ ਨੂੰ, ਅੱਜ 26 ਤਰੀਕ ਹੈਗੀ ਤੇ ਆਪਣੇ ਦੀਵਾਨਾਂ ਦੀ ਸਮਾਪਤੀ ਹੋ ਗਈ। ਹੁਣ ਆਪਾਂ ਵਿਹਲੇ ਆਂਗੇ ਭਾਈ, ਘਰੇ ਕੋਈ ਕੰਮ ਨਹੀਂ ਹੈਗਾ, ਖਾ ਲਿਆ ਪੀ ਲਿਆ, ਹੁਣ ਤਾਂ ਬਸ ਇਸ ਤਰ੍ਹਾਂ ਹੀ ਚੱਲੀ ਜਾਊਗਾ ਸਰਦੀਆਂ 'ਚ ਨਾ। ਤੇ ਹੁਣ ਅੱਜ ਆਪਣੇ ਨਾ ਗੁਆਂਢ 'ਚ ਬੱਚਾ ਆਇਆ ਸੀਗਾ ਕੈਨੇਡਾ ਤੋਂ, ਤੇ ਉਹਨਾਂ ਦਾ ਸਾਨੂੰ ਕੱਲ੍ਹ ਵੀ ਫੋਨ ਆਇਆ ਸੀਗਾ ਤੇ ਅੱਜ ਸਵੇਰੇ ਵੀ ਆਇਆ ਸੀ। ਸਵੇਰੇ ਉਹਨਾਂ ਨੇ ਨਵੀ ਨੂੰ ਕਹਿਤਾ, ਕਹਿੰਦੇ ਤੂੰ ਆ ਜੀ ਵੀ ਨਾ ਬਾਹਰ ਰੋਕਣਾ ਗਾ। ਕਿਹਾ ਉਹਨਾਂ ਨੇ 10-15 ਕੁ ਮਿੰਟ ਪਹਿਲਾਂ ਹੀ, ਕਈ ਵਾਰ ਆਪਣੇ ਨਾ ਦਿਮਾਗ 'ਚ ਗੱਲ ਨਹੀਂ ਆਉਂਦੀ ਹੈਗੀ ਕੋਈ ਹੈ ਨਾ, ਤੇ ਉਹਨਾਂ ਨੇ ਟਾਈਮ ਜੇ ਤੇ ਸੋਚਿਆ ਹੋਊਗਾ ਵੀ ਕੋਈ ਕੁੜੀ ਨਹੀਂ ਹੈਗੀ ਉਧਰੋਂ, ਸੁਖਮਨ ਤੇ ਗੁਰਮਨ ਵੀ ਨਹੀਂ ਉੱਠੀਆਂ ਹੈਗੀਆਂ, ਗਾਹਾਂ ਨਵੀ ਵੀ ਪਈ, ਫਿਰ ਨਵੀ ਵੀ ਨਹੀਂ ਉੱਠੀ ਹੈਗੀ। ਹੁਣ ਫਿਰ ਜਾਈ ਨਹੀਂ ਗਿਆ ਹੈਗਾ ਨਾ, ਹੁਣ ਜਾ ਕੇ ਆਵਾਂਗੇ ਆਪਾਂ, ਮਿਲ ਕੇ ਆਵਾਂਗੇ। ਸਿਕੰਦਰ ਕੋਲੋਂ ਆਇਆ ਹੈਗਾ ਨਾ, ਬੱਚੇ ਨੂੰ ਮਿਲ ਕੇ ਵੀ ਆਵਾਂਗੇ, ਗੱਲਾਂ ਵੀ ਸੁਣ ਕੇ ਆਵਾਂਗੇ। ਐ ਹੁੰਦਾ ਗਾ ਜਦੋਂ ਨਾ ਕੋਈ ਜਵਾਕ ਆਉਂਦਾ ਗਾ ਵੀ ਆਪਦਾ ਹੀ ਜਵਾਕ ਆ ਗਿਆ ਨਾ, ਮਿਲ ਕੇ ਦੇਖ ਕੇ ਸੁਣ ਕੇ ਐਂ ਜੇ ਹੋ ਜਾਂਦਾ ਵੀ ਆਪਦੇ ਵਾਂਗੂ ਹੀ ਬਸ ਵੀ ਆਪਦਾ ਹੀ ਆ ਗਿਆ। <laughs> ਜਦੋਂ ਕੋਲੋਂ ਆਇਆ ਹੈਗਾ ਨਾ, ਗੱਲਾਂ ਬਾਤਾਂ ਕਰੂਗਾ, ਦੱਸੂਗਾ ਨਾ ਵੀ ਮੈਂ ਕਿਵੇਂ ਸੀਗਾ। ਛਿੰਦਾ ਵੀ ਮਿਲ ਕੇ ਆਇਆ ਸੀਗਾ, ਦੱਸਿਆ ਸੀ ਉਹਨੇ ਵੀ ਮੈਨੂੰ ਛਿੰਦਾ ਮਿਲ ਕੇ ਗਿਆ, 2-2.5 ਘੰਟੇ ਮੇਰੇ ਕੋਲ ਲਾ ਗਿਆ। ਫਿਰ ਵਧੀਆ ਲੱਗਦਾ ਹੈ ਨਾ ਵੀ ਆਪਾਂ ਨੂੰ ਐ ਹੁੰਦਾ ਗਾ ਵੀ ਆਪਦੇ ਬੱਚੇ ਵਾਂਗੂ ਹੀ ਮਿਲ ਕੇ, ਜੇ ਐ ਹੋ ਜਾਂਦਾ ਵੀ ਆਪਦੇ ਜਵਾਕ ਨਹੀਂ ਮਿਲੇ ਆਪਾਂ ਨਾ। ਬਾਕੀ ਵੈਸੇ ਲੱਗਦੇ ਤਾਂ ਉਹ ਸਾਡੇ ਵੱਡੇ ਥਾਂ ਨੇਗੇ, ਤੇ ਸਾਡਾ ਮੈਨੂੰ ਲੱਗਦਾ ਸਹੁਰਾ ਲੱਗਦਾ ਹੋਊਗਾ, ਚਾਚਾ ਤਾਇਆ ਨਾ। ਤੇ ਹੈਗਾ ਵਿਚਾਰਾ ਹੁਣ ਛੋਟਾ ਹੈਗਾ, ਹੁਣ ਉਹਨੂੰ ਕੀ ਅਸੀਂ ਜਵਾਕਾਂ ਵਾਂਗੂ ਹੀ ਲੱਗਦਾ ਹੈਗਾ, ਸਾਨੂੰ ਤਾਂ ਕੋਈ ਇੰਝ ਨਹੀਂ ਲੱਗਦਾ ਹੈਗਾ ਨਾ। ਤੇ ਬੀਬੀ ਦੀ ਭਤੀਜੀ ਦਾ ਮੁੰਡਾ ਹੈਗਾ ਜਿਹੜੀ ਉਧਰ ਹਰਕੀਤ ਕੇ ਘਰ ਤੇ ਸਾਹਮਣੇ ਘਰ ਹੈਗਾ। ਤੇ ਅੱਜ ਆਪਾਂ ਦਿਨੇ ਹੁਣ ਚੱਲਾਂਗੇ ਕੰਮ ਜਾਂ ਨਿਬੇੜ ਕੇ। ਸਵੇਰੇ ਫਿਰ ਮੈਂ ਜਾਂਦੀ ਸੀਗੀ, ਮੈਨੂੰ ਉਹ ਕਹਿੰਦੀ ਅਸੀਂ ਤਾਂ ਹੁਣ ਵੀ ਘਰਾਂ ਨੂੰ ਜਾਂਦੇ ਹੈਗੇ। ਫਿਰ ਮੈਂ ਕਿਹਾ ਹੁਣ ਮੈਂ ਇਕੱਲੀ ਕੀ ਕਰੂੰਗੀ ਨਾ, ਫਿਰ ਐ ਭੈੜਾ ਜਿਹਾ ਲੱਗਦਾ ਹੈਗਾ। ਮੈਂ ਕਿਹਾ ਚੱਲ ਫਿਰ ਮੈਂ ਹੌਲੀ ਹੌਲੀ ਕੰਮ ਨਿਬੇੜ ਕੇ ਦਿਨੇ ਮਿਲ ਕੇ ਆਉਂਗੀ। ਪਾਪਾ ਜੀ ਵੀ ਮਿਲ ਆਏ, ਕੁਲਦੀਪ ਵੀ ਮਿਲ ਆਇਆ, ਅਸੀਂ ਹੁਣ ਮੈਂ ਤੇ ਨਵੀ ਜਾਵਾਂਗੇ। ਤੇ ਮੈਂ ਫਿਰ ਭਈ ਸਾਨੂੰ ਤਾਂ ਘੰਟਾ ਲੱਗੂਗਾ, ਅਸੀਂ ਇੰਨਾ ਛੇਤੀ ਨਹੀਂ ਮੁੜਦੀਆਂ ਹੈਗੀਆਂ। ਤੇ ਉਸ ਤੋਂ ਪਹਿਲਾਂ ਹੁਣ ਆਪਾਂ ਚੱਲਦੇ ਆਂਗੇ ਮਾਸੀ ਕੇ। ਮਾਸੀ ਨੂੰ 2 ਦਿਨ ਹੋ ਗਏ ਕਹਿੰਦੀ ਨੂੰ, ਬੀਬੀ ਨੂੰ ਕਹਿੰਦੀ ਮੈਂ ਤੈਨੂੰ ਚਾਹ ਪਿਆਉਣੀ, ਚਾਹ ਪਿਆਉਣੀ ਹੈਗੀ। ਹੁਣ ਆਪਾਂ ਉਧਰ ਚੱਲਦੇ ਆਂਗੇ। ਫਿਰ ਮੈਂ ਕਿਹਾ ਚੱਲ ਕੰਮ ਧੰਦਾ ਨਿਬੇੜ ਕੇ ਫਿਰ ਹੀ ਆਪਾਂ ਵੀ ਹੁਣ ਨਾ ਅੱਧਾ ਘੰਟਾ ਇੱਧਰ ਮਾਸੀ ਕੇ ਲਾ ਆਵਾਂਗੇ, ਫਿਰ ਉਧਰ ਚੱਲਦੇ ਆਂਗੇ। ਹੋਰ ਕੰਮ ਧੰਦੇ ਆਪਾਂ ਸਾਰੇ ਨਿਬੇੜ ਲਏ, ਕੱਪੜਾ ਲੀੜਾ ਸਾਂਭਤਾ, ਕੁਛ ਕੁ ਰਹਿ ਗਿਆ, ਉਹ ਚੱਲ ਨਵੀ ਹੁਣ ਸਾਫ਼ ਵੀ ਕਰੀ ਜਾਂਦੀ ਹੈਗੀ ਨਾ ਪ੍ਰੈਸ ਵਗੈਰਾ, ਤੇ ਚਲੋ ਸਾਂਭ ਦੂਗੀ। ਫਿਰ ਆਪਾਂ ਦਿਨ ਦੇ ਕੰਮ ਧੰਦੇ ਜਿਵੇਂ ਹੋਣਗੇ ਤੁਹਾਨੂੰ ਜ਼ਰੂਰ ਦਿਖਾਵਾਂਗੇ ਬਲੌਗ ਦੇ ਵਿੱਚ। ਪਲੀਜ਼ ਬਲੌਗ ਦੇ ਨਾਲ ਬਣੇ ਰਹੋ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡਾ ਬਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਹੈਗਾ।
ਵਿਆਹ ਵਾਲੀਆਂ ਵੀਡੀਓ ਨੂੰ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰੀਆਂ ਭੈਣਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ, ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਅਸੀਂ ਵੀ ਵਿਆਹ ਦੇਖਿਆ ਤੇ ਤੁਹਾਨੂੰ ਵੀ ਦਿਖਾਇਆ ਨਾ, ਤੁਸੀਂ ਵੀ ਬਹੁਤ ਜ਼ਿਆਦਾ ਇੰਜੋਏ ਕੀਤਾ। ਸਾਰੀਆਂ ਭੈਣਾਂ ਨੇ ਬਹੁਤ ਸੋਹਣੇ ਕਮੈਂਟ ਕੀਤੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ ਭਈ ਹਨਾ। ਸਾਰਿਆਂ ਨੇ ਇੰਨਾ ਸੋਹਣਾ ਵਿਆਹ ਦੇਖ ਕੇ ਵਧੀਆ ਵਧੀਆ ਕਮੈਂਟ ਕੀਤੇ ਨੇਗੇ ਸਾਨੂੰ। ਚਲੋ ਜੀ, ਹੁਣ ਆਪਾਂ ਫੇਰ ਮਿਲਦੇ ਆਂਗੇ ਮਾਸੀ ਕੇ ਘਰੇ ਜਾ ਕੇ।
ਇੱਕ ਚੀਜ਼ ਗੁਆਚ ਗਈ।
ਕੀ ਗਵਾਚ ਗਿਆ?
ਉਹ ਮੈਨੂੰ ਤੁਹਾਡੇ ਤੇ ਸ਼ੱਕ ਲੱਗਦਾ ਵੀ ਸੁਈ ਲੁਕਾਉਂਦੀ ਹੋਵੇ।
ਬੂ ਲੈ ਦੇਖ ਲਾ, ਲੈ ਦੇਖ ਲੋ ਜੀ, ਹਜੇ ਅਸੀਂ ਤਾਂ ਆਉਣੇ ਹੀ ਆ, ਆਪਾਂ ਬਲੌਗ ਬਣਾ ਕੇ ਉਧਰ ਇੱਧਰ ਆਏ ਆ ਕਿ ਕਹਿੰਦੇ ਸ਼ੱਕ ਆਉਂਦਾ ਸਾਡੇ ਤੇ।
ਅਰੇ ਨਹੀਂ, ਫਿਰ ਗਵਾਂਢੀਆਂ ਤੇ ਹੀ ਹੁੰਦਾ ਨਾ ਭੈਣੇ, ਹੈਂ?
ਨਾਲੇ ਸਾਨੂੰ ਸੱਦ ਲਿਆ, ਨਾਲੇ ਸਾਡੇ ਤੇ ਸ਼ੱਕ ਕਰਦੀ ਹੈ। ਹੈਂ?
ਗਵਾਂਢੀਆਂ ਤੇ ਹੀ ਸ਼ੱਕ ਹੁੰਦਾ।
ਨਾਲੇ ਸਾਨੂੰ ਸੱਦ ਲਿਆ, ਨਾਲੇ ਸਾਡੇ ਤੇ ਸ਼ੱਕ ਕਰਦੀ ਹੈ।
ਆਜੋ ਆਜੋ ਆਜੋ।
ਹੁਣ ਦੱਸੋ ਕੀ ਕਰੀਏ, ਹੁਣ ਮੁੜੀਏ ਕਿ ਜਾਈਏ? ਅੱਜ ਕੱਲ ਤਾਂ ਐ ਨਹੀਂ ਭਈ ਉਹ ਟਾਈਮ ਹੈਗਾ।
ਨਾ ਨਹੀਂ, ਉਹ ਸ਼ੱਕ ਤਾਂ ਫਿਰ ਤੇਰੇ ਕੋਲ ਹੀ ਨਿਕਲੂ, ਦਾ ਨਹੀਂ ਸਕਦਾ।
ਲੋ ਜੀ, ਆਉਣ ਸਾਰ ਮਾਸੀ ਦਾ ਖਲਿਆਰਾ ਪਾਤਾ, ਮਾਸੀ ਦੀ ਚਾਹ ਪੱਤੀ ਗਵਾਚ ਗਈ।
ਹੋਰ
ਆਹ ਡੱਬੇ 'ਚ ਨਾ ਪਾ ਕੇ ਉਹ ਭਾਂਡਿਆਂ ਦੇ ਹੇਠਾਂ ਰੱਖਦੀ ਬਾਲਟੀ ਦੇ ਨੀਚੇ।
ਨਹੀਂ, ਮੈਂ ਇੱਥੇ ਤਾਂ ਤਿੰਨ ਵਾਰੀ ਫਰੋਲ ਗਈ ਰਾਜ।
ਫੇਰ ਮੈਂ ਆ ਕੇ ਜਦੋਂ ਕੈਨੀ ਪਰਾਂ ਕਰਤੀ, ਮੂਹਰੋਂ ਦੇਖਿਆ ਨਾ ਨੀਚੇ ਪਈ ਉਹਦੇ।
ਇਹ ਬਾਲਟੀ ਮੈਂ ਹੁਣ ਧਰੀ ਆ ਹਜੇ।
ਹੁਣੇ ਰੱਖੀ ਆ ਬਸ, ਮੈਂ ਧਰ ਕੇ ਭੁੱਲ ਗਈ ਤੂੰ।
ਹਾਂ ਬਸ
ਐਂ ਹੋ ਜਾਂਦਾ ਕਈ ਵਾਰੀ। ਇੱਕ ਵਾਰ ਨਾ ਡੋਲੂ ਮੈਂ ਤਾਂ ਮਾਸੀ ਤੋਂ ਲੈ ਗਈ, ਘਿਓ ਵਾਲਾ ਡੋਲੂ ਸੀਗਾ, ਮਾਸੀ ਨੇ ਘਿਓ ਲਿਆ ਸੀ, ਮਾਸੀ ਨੇ ਫੜਾਤਾ ਡੋਲੂ ਮੇਰਾ ਸਾਹਮਣੇ ਪਿਆ।
ਹਾਂ।
ਮਾਸੀ ਨੂੰ ਕਿਹਾ ਮੈਂ, ਮਾਸੀ ਮੇਰਾ ਡੋਲੂ ਤੇਰੇ ਬੰਨੀ ਹੈਗਾ, ਇਹ ਭਾਲੀ ਜਾਵੇ।
ਕਾ ਕਿੱਥੋਂ ਕਹਾ ਜਸਵਿੰਦਰ ਕੋਲ, ਕਹਿੰਦੀ ਭੂਆ ਜੀ ਕੋਲ ਮੇਰਾ ਡੋਲੂ। ਜਦੋਂ ਮੈਂ ਕਿਹਾ ਹਾਂ ਮੈਂ ਵੀ ਕਹਿਨੀ ਆ, ਜਦੋਂ ਭੈਣੇ ਫੱਟ ਦੇ ਮੇਰੇ ਦਿਮਾਗ ਚ ਆ ਕੇ, ਮੈਂ ਕਿਹਾ ਮੈਂ ਤਾਂ ਉਹਨੂੰ ਕੇਨੀ ਚ ਪਾ ਕੇ, ਮੈਂ ਕਿਹਾ ਡੋਲੂ ਤਾਂ ਮੈਂ ਉਹਦੀ ਦੇ ਆਈ। ਫੇਰ ਭੈਣੇ ਮਹਾਰਾਜ ਨਾ ਉਹ ਕਹਿੰਦੀ ਆ ਪਿਆ ਜਾਲੀ ਕੜਛੀ।
ਡੋਲੂ ਘਰੇ ਪਿਆ, ਮਾਸੀ ਨੂੰ ਕਹਤਾ ਮੈਂ ਤੇਰੇ ਬੰਨੀ ਹੋਈ ਹੈਗਾ।
ਕਈ ਵਾਰੀ ਐ ਹੁੰਦੀ ਹੈ ਗੱਲ ਯਾਦ ਨਹੀਂ ਰਹਿੰਦੀ ਆਪਾਂ ਨੂੰ।
ਇਹ ਪਤਾ ਨਹੀਂ ਇਹ ਵੀ ਫਿਰ ਗਈ ਸੀ ਮੇਰੇ ਬੰਨੀ ਕੁਛ ਲੈਣ, ਕਹਿੰਦੀ ਤੇਰੇ ਬੰਨੀ ਹੈਗਾ। ਮੈਂ ਕਿਹਾ ਨਾ, ਮੈਂ ਤਾਂ ਕੋਈ ਨੀ, ਮੈਂ ਕਿਹਾ ਮੈਂ ਤਾਂ ਤੈਨੂੰ ਫੜਾਇਆ ਹੀ ਸੀ, ਪਤਾ ਨਹੀਂ ਕੀ
ਆਪ ਹੀ
ਹਾਂ ਹਾਂ,
ਸੀਗਾ।
ਧਰ ਕੇ ਭੁੱਲ ਜਾਂਦੇ ਆਪਾਂ ਚੀਜ਼ ਵਾਸਤੇ।
ਹੁਣ ਚਾਹ ਪੱਤੀ ਅੰਦਰ ਹੀ ਪਈ, ਮੈਨੂੰ ਕਹਿੰਦੀ ਤੁਸੀਂ ਮਜ਼ਾਕ ਕੀਤਾ ਹੋਊਗਾ।
ਨਾ ਮੈਂ ਕਿਹਾ ਮਜ਼ਾਕ ਤਾਂ ਕਰ ਸਕਦੇ ਤੂੰ ਤਾਂ ਨਹੀਂ।
ਤੇ ਹਾਂ ਆਏ ਤਾਂ ਹੁਣ ਜੇ ਕੋਈ ਚੱਲ ਚੀਜ਼ ਕਦੇ ਇੱਧਰ ਉੱਧਰ ਹੀ ਲੋੜ ਪੈਂਦੀ ਲੈਂਦੇ ਵੀ ਹੈਗੇ ਨਾ।
ਹੂੰ ਹੂੰ ਹੂੰ।
ਤੇ ਪਰ ਵੀ ਹੁਣ ਮਾਸੀ ਜਦੋਂ ਵਗ ਜਾਂਦੇ ਉਦੋਂ ਅਸੀਂ ਕਦੇ ਆਈਆਂ ਨਹੀਂ ਹੈਗੇ ਵੀ ਰਸੋਈ ਜਿਹੀ ਖੋਲ ਕੇ ਆਪਾਂ ਅੰਦਰ ਫਰੋਲਾ ਫਰਾਲੀ ਜੀ ਕਰੀਏ।
ਚੱਲ ਜੇ ਕੋਈ ਲੋੜ ਹੁੰਦੀ ਹੈ ਚੱਕਣੀ ਵੀ ਪੈਂਦੀ ਆ।
ਹਾਂ, ਕੀ ਕਹਿੰਦੇ ਕਿਤੇ ਐਮਰਜੈਂਸੀ ਕੋਈ ਆਇਆ ਹੋਵੇ ਵੀ ਬਾਹਲੀ ਆਪਾਂ ਨੂੰ ਜਮੀ ਹੁਣ ਕੋਈ ਹੱਲ ਹੀ ਨਹੀਂ, ਉਦੋਂ ਬੇਸ਼ੱਕ ਨਹੀਂ ਨਹੀਂ।
ਹੂੰ ਹੂੰ। ਮੈਂ ਤਾਂ ਹੁਣ ਨਾ ਆਈ ਪਹੁੰਚਣੀ ਜਾਂ ਹੁਣ ਮੈਂ ਅੰਦਰ ਵੀ ਭਾਲੇ ਮੈਂ ਅੰਦਰ।
ਚੱਲ ਸ਼ੁਕਰ ਹੈ। ਲੋ ਜੀ, ਹੁਣ ਆਪਾਂ ਚਾਹ ਭਾਲ ਕੇ ਦਿੱਤੀ, ਹੁਣ ਕਹਿੰਦੀ ਬਹਿ ਜਾਓ। ਪਹਿਲਾਂ ਅਸੀਂ ਤਾਂ ਮੁੜਨ ਲੱਗੀਆਂ ਸੀ, ਸਾਨੂੰ ਆਉਂਦਿਆਂ ਨੂੰ ਕਹਿੰਦੀ ਤੁਸੀਂ ਮਜ਼ਾਕ ਕੀਤਾ ਕਿ, ਕਹਿੰਦੀ ਮੇਰੀ ਚੀਜ਼ ਤੁਹਾਡੇ ਬੰਨੀ ਹੋਊਗੀ। ਹੁਣ ਆਪਾਂ ਬਹਿ ਨੇ, ਹੁਣ ਚਾਹ ਬਣਾਉਂਦੀ ਹੈਗੀ ਤੇ ਨਾਲੇ ਤਾਂ ਸਾਨੂੰ ਸੱਦ ਲਈ ਆਏ ਹੋਏ ਭਾਈ ਗੁਆਂਢੀਆਂ ਦਾ ਕੰਮ ਸਾਡੇ ਤਾਂ। ਜੇ ਕਿਤੇ ਨਾ ਤੇ ਆਉਂਦੀ ਹੈ ਨਾ, ਹੋ ਜਾਂਦਾ ਗਾ ਆਪਾਂ ਨੂੰ ਆਸ ਗੁਆਂਢ 'ਚ ਹੀ ਆਪਣਾ ਵਿੱਚ ਦੀ ਬਾਰ ਹੈ, ਆਸ ਗੁਆਂਢ 'ਚ ਹੀ ਸ਼ੱਕ ਹੁੰਦਾ, ਕੋਈ ਵੀ ਗੱਲ ਹੈ ਬਾਤ ਹੈ ਨਾ। ਤੇ ਵੀ ਇੱਧਰ ਉੱਧਰ ਹੀ ਚੀਜ਼ ਹੋਰ ਤੀਜੇ ਥਾਂ ਤਾਂ ਜਾਂਦੀ ਨਹੀਂ ਹੈਗੀ, ਆਪਣੇ ਦੋ ਘਰਾਂ 'ਚ ਹੀ ਰਹਿੰਦੀ ਹੈਗੀ ਹੈ ਨਾ। ਤੀਜੇ ਥਾਂ ਤਾਂ ਕੋਈ ਚੱਲ ਕੇ ਆਊਗਾ, ਦੋ ਘਰਾਂ ਨੂੰ ਪਤਾ ਵੀ ਲੱਗੂਗਾ ਜਦੋਂ ਕੋਈ ਆਊਗਾ। ਜੇ ਸਾਡੇ ਵੀ ਨਹੀਂ ਕੋਈ ਚੀਜ਼ ਨਾ ਹੋਵੇ, ਸਾਨੂੰ ਵੀ ਐ ਹੁੰਦਾ ਵੀ ਕਈ ਵਾਰ ਚੱਲ ਮਾਸੀ ਕੋਲੇ ਨਾ ਹੋਵੇ ਜਾਂ ਮਾਸੀ ਲੈ ਨਾ ਗਈ ਜਾਂ ਵੀ ਮਗਰ ਮੂਹਰੇ ਕਿਸੇ ਨੇ ਹੋਰ ਨਾ ਦੇਤੀ ਹੋਵੇ ਨਾ।
ਭੈਣੇ ਕੇਰਾ ਇਹਦਾ ਭਰਿਆ ਹੋਇਆ ਮੇਰਾ ਵੀ ਪਿਆ, ਇਹਦਾ ਵੀ ਪਿਆ, ਇਹ ਤਾਂ ਕਿੱਥੇ ਚੱਕ ਕੇ ਲੈ ਗਈ ਘਿਓ ਉਦੋਂ।
ਭਾਂਡੇ ਭੁੰਡੇ ਸਾਡੇ ਇੱਧਰ ਉੱਧਰ ਹੀ ਗਵਾਚਦੇ ਰਹਿੰਦੇ ਨੇਗੇ। ਪਰ ਇਹ ਕੀ ਹਾਂ ਕੈਨੀ।
ਮੈਨੂੰ ਕਹਿੰਦੀ ਬੇਬੇ ਘਿਓ ਕਿੱਥੇ ਆ, ਨਵੀਂ ਆਈ।
ਮੈਂ ਪੁੱਤ ਇੱਥੇ ਫਰਿੱਜ 'ਚ ਹੀ ਪਿਆ, ਲੈ ਜਾ। ਉਹਨੇ ਚੁੱਪ ਕਰਕੇ ਮੇਰੀ ਕੈਨੀ ਖੋਲੀ, ਕੱਢਿਆ, ਕਹਿੰਦੀ ਵਿੱਚ ਪਾਇਆ। ਬਾਹਲਾ ਹੱਸੀਆਂ, ਕਹਿੰਦੀ ਹਜੇ ਤਾਂ ਕਰੜਾ ਸੀ, ਘੱਟ ਪੱਟਿਆ। ਕਹਿੰਦੀ
ਨਹੀਂ, ਹੋਰ ਲੈ ਕੇ ਜਾਣਾ ਸੀ।
ਮੈਂ ਤਾਂ
ਆਈ ਨਹੀਂ ਪਤਾ ਵੀ ਤੈਨੂੰ ਚੋਰ ਲੱਗ ਗਏ।
ਨਹੀਂ, ਉਹ ਭੁਲੇਖੇ ਚ ਲੈ ਗਈ, ਉਹਨੂੰ ਕਿਤੇ ਪਤਾ ਸੀ, ਪਤਾ ਨਹੀਂ ਸੀ।
ਆਪਦੇ ਘਰੋਂ ਹੀ ਚੋਰੀ ਹੋ ਗਈ। ਹਾਂ, ਫਿਰ ਉਹਨੂੰ ਆਇਆ ਸੀਗਾ ਨਾ ਮੈਂ ਰੱਖ ਜਾਨੀ ਹੁੰਨੀ ਹੈਗੀ ਗਰਮੀਆਂ 'ਚ।
ਉਹ ਕਿਤੇ ਇਹ ਲੈ ਗਈ। ਉਹਨੇ ਇਹਨੇ ਤਾਂ ਐ ਕਹਤਾ ਵੀ ਨਵੀਂ ਕੈਨੀ ਚੋਂ ਕਿਉਂ ਇਹ ਇੱਧਰ ਆ ਗਈ, ਕਹਿੰਦੀ ਬੇਬੇ ਘਿਓ ਕਿੱਥੇ ਆ?
ਉਹਨੂੰ ਪਤਾ ਨਹੀਂ ਸੀਗਾ।
ਮੈਂ ਕਿਹਾ ਫਰਿੱਜ 'ਚ ਹੀ ਪਿਆ। ਮੈਂ ਪੁੱਛਿਆ ਹੈ ਬਣੀ।
ਆਹ ਦੇਖ ਲੈ, ਮਾਸੀ ਦੀ ਚਾਹ ਪੱਤੀ ਹੁਣ ਲੱਭ ਕੇ ਦਿੱਤੀ ਆ।
ਤਿੰਨ ਮੱਝਾਂ ਨੇ, ਇੱਕ ਗਾਂ ਹੈ।
ਕਿਵੇਂ ਬੈਠੀ ਹੈ, ਪਈ ਹੈ।
ਲਓ ਜੀ, ਆਪਾਂ ਆ ਗਏ ਭੈਣ ਦੇ ਘਰੇ। ਪੈਂਪੀ ਨੂੰ ਆਪਾਂ ਮਿਲ ਲਏ ਨਾ, ਗੱਲਾਂ ਬਾਤਾਂ ਕਰੀਆਂ ਤੇ ਹੁਣ ਆਪਾਂ ਘਰ ਦੇਖਦੇ ਸੀਗੇ, ਪੁੱਛਦੇ ਆਂਗੇ ਵਾਹ ਤੁਸੀਂ ਮਿਸਤਰੀ ਨਹੀਂ ਲਾਇਆ ਨਾ, ਕੰਮ ਰੋਕ ਰੱਖਿਆ ਹੈਗਾ। ਕਹਿੰਦੇ ਹੁਣ ਠਹਿਰ ਕੇ ਲਾਵਾਂਗੇ। ਤੇ ਚਲੋ ਵਧੀਆ ਹੈਗਾ। ਇੱਧਰ ਤੁਸੀਂ ਆ ਮੱਝਾਂ ਨੂੰ ਸਾਰੇ ਆਲੇ ਦੁਆਲੇ ਪੱਲੀ ਪਾ ਰੱਖੀ ਹੈ ਨਾ, ਇਹ ਉਰਾਂ ਬਣਾਇਆ ਹੋਇਆ ਹੈਗਾ, ਸ਼ਟਰ ਪਾਇਆ ਹੋਇਆ ਹੈ ਨਾ।
ਇਹ ਫਿਰ ਪੈਪੀ ਦਾ ਹੈ ਮੂਹਰੇ ਸ਼ਟਰ ਹੈ, ਹਾਂ, ਤੇ ਪਿੱਛੇ ਬਰਾਂਡਾ ਹੈ, ਇੱਟ ਬਾਲੇ ਤੇ ਪਿੱਛੇ ਤਾਂ।
ਹਾਂ,
ਇਹ ਹੁਣ ਐ ਜਿਹਾ ਹੁੰਦਾ ਹੈ ਵੀ ਹੁਣ ਪੈਂਤੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਜਿਹੜਾ ਕੰਮ ਕਰਿਆ ਜਾਂਦਾ ਕਰ ਲਈਏ ਸਮਾਂ ਦਾ।
ਮੈਂ ਪਹਿਲਾਂ ਗਈ ਸੀ ਮੈਂ ਤਾਂ
ਹਾਂ, ਜਿੱਦਣ ਮਰਜੀ ਜਿੱਦਣ ਜੀ ਕਰੂ ਛੱਡ ਲਾਂਗੇ। ਹਲੇ ਛੱਡੀਆਂ ਨੀ ਊਂ ਕਦੇ ਤੇ ਊਂ ਆਈ ਬਸ ਅੱਧ।
ਇੱਥੇ ਥੋੜੀ ਠੰਡ ਘੱਟ ਲੱਗਦੀ, ਸਾਡੇ ਚ ਵੱਧ ਲੱਗਦੀ ਹੈਗੀ, ਮੈਂ ਛੱਡਦੀ ਆ ਪੱਲੀ।
ਅੱਛਾ, ਨਹੀਂ ਉਹ ਆ ਬਾਹਰਲੇ ਦਾ ਜਿਹੜੀਆਂ ਉਰੇ ਹੁੰਦੀਆਂ ਨੇ ਤਿੰਨ, ਇਹ ਤਾਂ ਠੰਡ ਮੰਨੀ ਖੜੀ ਆ, ਨੂੰ ਹੀ ਨਹੀਂ ਛੱਡਦੇ ਅਸੀਂ।
ਹਾਂ, ਉਹ ਖੁੱਲਾ ਜਾ ਗਿਆ। ਬਾਹਰ ਵੀ ਹੁੰਦੀਆਂ ਨੇਗੀਆਂ।
ਨਹੀਂ, ਆ ਉਰਾਂ ਸ਼ੈੱਡ ਥੱਲੇ ਪਰੇ ਬਰਾਂਡੇ ਵਾਲੀਆਂ ਨਹੀਂ ਠੰਡ ਮੰਨਦੀ, ਉਹ ਠੀਕ ਹੁੰਦੀਆਂ ਨੇ।
ਹਾਂ, ਉਹ ਗਾਹਾਂ ਵਗ ਗਈਆਂ ਨਾ ਖੁਰਲੀ ਦੀ ਓਟ।
ਹਾਂ, ਗਾਹਾਂ ਵਾਸਤੇ। ਤੇ।
ਲੋ ਜੀ, ਹੁਣ ਆਪਾਂ ਦਾਲ ਪਾਣੀ ਬਣਾਏ, ਹੁਣ ਆਪਾਂ ਪਿਆਨੇ ਮੱਝਾਂ ਨੂੰ ਪਾਣੀ। ਮੈਂ ਬਿੰਦੇ ਬਿੰਦੇ ਦੇਖੋ ਅੱਜ ਐ ਭੁੱਲ ਜਾਨੀ ਹੈਗੀ ਵੀ ਮੈਂ ਗੋਹਾ ਸਿੱਟਣਾ ਹੈਗਾ, ਮੈਂ ਤਾਂ ਯਾਦ ਹੀ ਨਹੀਂ ਰਹਿੰਦਾ। ਲੈ 4 ਦਿਨ ਹੀ ਮਾਸੀ ਰਹੇ, 4 ਦਿਨਾਂ 'ਚ ਮੈਂ ਤਾਂ ਗੱਲ ਹੀ ਭੁੱਲ ਜਾਨੀ ਹੈਗੀ। ਐ ਹੁੰਦਾ ਕਿ ਵੀ ਆਊਗੀ ਤੇ ਦੁਪਹਿਰੇ ਮੈਂ ਯਾਦ ਨਾਲ ਇਕੱਠਾ ਕਰਕੇ ਗਈ, ਹੁਣ ਸਵੇਰੇ ਭੁੱਲ ਗਈ, ਹੁਣ ਫੇਰ ਤੇ ਹੁਣ ਸਿੱਟਦੀ ਹੈਗੀ ਪਾਣੀ ਧਾਣੀ ਪਿਆ ਕੇ ਨਾ, ਫਿਰ ਧਾਰਾਂ ਧੁਰਾਂ ਕੱਢ ਦਿਆਂਗੇ। ਸਵੇਰੇ ਸੁਨੇਹਾ ਦੀਆਂ ਧਾਰਾਂ ਕੱਢੀਆਂ ਹੋਈਆਂ ਨੇਗੀਆਂ। ਮੈਨੂੰ ਐ ਸੀ ਮੈਂ ਉਧਰ ਜਾਊਂਗੀ ਸਵੇਰੇ, ਨਾਲੇ ਉਧਰ ਨਹੀਂ ਜਾਇਆ ਗਿਆ। ਮੈਂ ਪਤਾ ਕੀ ਕਰਦੀ ਸੀਗੀ, ਜਦੋਂ ਕੱਲ ਭਜਨ ਨੇ ਫੋਨ ਕੀਤਾ ਨਾ, ਮੈਂ ਤਾਂ ਉਸੇ ਟਾਈਮ ਤੇ ਉਹਨਾਂ ਨੇ ਕਹਿਤਾ ਵੀ ਪਤਾ ਨਹੀਂ 6 ਵਜੇ ਕਿਹਾ ਸੀ, 7 ਵਜੇ ਕਿਹਾ ਸੀ ਨਾ, ਕਹਿੰਦੇ 7 ਵਜੇ ਆ ਜਿਓ।
ਹੂੰ।
ਤੇ ਨਾਲੇ ਤਾਂ ਮੈਂ ਟਾਈਮ ਦੇਖ ਲਿਆ ਕਰਾਂ, ਨਾਲੇ ਮੈਂ ਕੰਮ ਕਰ ਲਿਆ ਕਰਾਂ। ਭੱਜ ਭੱਜ ਕੇ ਮੈਂ ਕੰਮ ਕਰੀ ਗਈ, ਟਾਈਮ ਦੇਖੀ ਗਈ। ਮੈਂ ਫੇਰ ਵੀ ਮੈਂ ਕਿਹਾ ਮੈਂ 15 ਮਿੰਟ ਪਹਿਲਾਂ ਵਗ ਜੂ, ਚਲੋ ਜਿਹੜਾ ਉਹਨਾਂ ਨੇ ਟਾਈਮ ਦਿੱਤਾ ਉਹ ਤਾਂ ਮੈਂ ਪਹਿਲਾਂ ਜਾਊਂਗੀ। ਤੇ ਉਹ ਸਮਾਂ ਦੀ ਉਦੋਂ ਵੀ 15 ਮਿੰਟ ਪਹਿਲਾਂ ਪਹਿਲਾਂ ਆ ਗਈ। ਜਦੋਂ ਮੈਂ ਤਿਆਰ ਹੋਣ ਲੱਗੀ ਉਦੋਂ ਉਹ ਆ ਵੀ ਗਏ। ਫਿਰ ਚੱਲ ਦਿਨੇ, ਹਾਂ ਫਿਰ ਹੁਣ ਦਿਨੇ ਜਾ ਕੇ ਆਏਂਗੇ ਨਾ।
6:30 ਵਜੇ ਨੂੰ ਆ ਗਏ ਸੀ।
ਦਿਨੇ ਅੱਜ ਸਾਰਾ ਦਿਨ ਸਾਡਾ ਹੀ ਲੰਘ ਗਿਆ। ਪਹਿਲਾਂ ਮਾਸੀ ਕੇ ਵਾਗੇ, ਫੇਰ ਪੈਂਪੀ ਕੇ ਵਾਗੇ, ਫੇਰ ਉਧਰ ਗੁਰਮਨ ਸੁਖਮਨ ਵਰਗੀਆਂ ਕੋਲੇ ਵਾਗੇ, ਘੰਟਾ ਉੱਥੇ ਲਾ ਆਈਆਂ।
ਇਹ ਆ ਗੱਲ ਚ ਕੱਢ ਦੋ, ਮਾੜਾ ਪਿੱਛੇ ਕਰ ਦੋ ਜਾਂ ਅੱਗੇ ਕਰ ਦੋ।
ਹੁਣ ਆਪਾਂ ਦਾਲ ਮੂੰਗੀ ਰੱਖ ਲਈ ਅੱਜ ਤੇ ਕਰਦੇ ਆ ਕੰਮ ਹਨਾ। ਹੁਣ ਮੱਝਾਂ ਦਾ ਨਿਮੇੜ ਕੇ ਕੱਲ ਨੂੰ ਮੇਰੇ ਅੱਜ ਸਲਾਹ ਸੀ ਮੈਂ ਸਾਗ ਬਣਾਉਣਾ, ਟਾਈਮ ਹੀ ਨਹੀਂ ਲੱਗਿਆ ਹੈਗਾ, ਸਾਰਾ ਦਿਨ ਹੀ ਫਿਰਦਿਆਂ ਦਾ ਲੰਘ ਗਿਆ। ਪਤਾ ਨਹੀਂ ਆ ਕਾਹਤੋਂ ਇਹ ਭੀੜੇ ਕਰ ਲੈਂਦੀਆਂ ਨੇਗੀਆਂ, ਕਿੱਥੋਂ ਕੁਛ ਕਰਿਆਗਾ
ਹੋਰ। ਪਤਾ ਹੀ ਨਹੀਂ।
ਪਤਾ ਨਹੀਂ, ਇਹ ਗਾਂ ਜਾਂ ਕਿਵੇਂ ਕੁਛ ਕਰਦੀਆਂ ਨੇ।
ਨਾ।
ਚਾ ਭੱਜ ਲਾ ਆ ਲੈ, ਆਏ ਕੜਾ ਕੇ ਜੀ ਭੀੜਾ ਕਰ ਲੈਂਦੇ ਨੇ, ਪਤਾ ਨਹੀਂ ਕਿਵੇਂ ਢਿੱਲਾ ਕਰਕੇ।
ਲੋ ਜੀ, ਆਪਾਂ ਇੱਕ ਧਾਰ ਕੱਢ ਲੈਂਦੀ, ਇੱਕ ਹਜੇ ਕੱਢਣੀ ਹੈ। ਉਹਦੀ ਗੈਸ ਵੀ ਜੰਮੀ ਘੱਟ ਹੈਗਾ।
ਗੈਸ 'ਚ ਕਿਹੜਾ ਕੁਛ ਪਾਇਆ ਹੈਗਾ ਵਿਚਾਰੀ 'ਚ।
ਮੇਰੇ ਨਾਲ ਗਾਂ ਦੀ ਧਾਰ ਕਢਾ ਲਈ।
ਕਢਾ ਦੇ।
ਪਾਇਆ ਸੀ ਕੱਲ ਗੋਹਾ।
ਹੋਇਆ ਤੀ ਤੈਂ ਉਹਨੂੰ ਭੈਣ ਨੂੰ ਆਖਿਆ ਤੀ, ਮੈਂ ਭੈਣੇ ਗੋਹਾ ਘੋਲ ਦੀ ਸਵੇਰੇ ਚੱਲ।
ਹੂੰ। ਨਾ, ਮੈਂ ਗੋਹਾ ਪਾ ਕੇ ਭੈਣ ਨੂੰ ਤਾਂ ਮੈਂ ਕਿਹਾ ਹੋਇਆ ਵੀ ਦੂਣਾ ਤਾਂ ਜਮੀ ਹੋਰ ਨਾ ਡਿੱਗ ਡੁੱਗ ਜੇ ਲੈਣੇ ਦੇ ਦੇਣੇ ਪੈ ਜਾਣ ਕੰਮ ਕਰਾਉਂਦੇ ਤੋਂ।
ਮੈਂ ਵਗ ਗਈ ਤੀ, ਮੈਂ ਕਿਹਾ ਮੈਂ ਦੇਖਦੀ ਆ।
ਸਾਹਮਣਾ ਔਖਾ ਭਾਈ।
ਫਿਰ ਮੈਂ ਮੁੜ ਆਈ।
ਉੱਚਾ ਵਾਲਾ ਨਾ ਉਹ ਤੇ ਬੱਠਲ ਲੈ ਕੇ ਮਾਸੀ ਨੂੰ ਇੰਨਾ ਵਿਚਾਰੀ ਨੂੰ ਦੀਂਦਾ ਨਹੀਂ ਹੈਗਾ।
ਹਮ।
ਇੱਕ ਅੱਖ ਦੀ ਤਾਂ ਉਹਨੇ ਨਿਗਾਹ ਕਰਾ ਲਈ, ਹਜੇ ਇੱਕ ਦੀ ਕਰਾਉਣੀ ਹੈਗੀ, ਫਿਰ ਕੀ ਫਾਇਦਾ ਹੈਗਾ ਨਾ। ਮੈਂ ਤਾਂ ਜੇ ਉਹਨੂੰ ਮਾਸੀ ਨੂੰ ਕਹਿ ਵੀ ਦਿੰਦੀ ਹਾਂ ਕਿਤੇ ਮਹੀਨੇ 20 ਦਿਨ ਵਾਸਤੇ ਸੱਦ ਲਾਂ, ਫਿਰ ਮੈਂ ਆਪ ਹੀ ਪਾਉਂਦੀ ਹੁੰਦੀ ਹਾਂ ਗੋਹਾ।
ਹੋਰ।
ਮੈਂ ਕਦੇ ਉਹਨੂੰ ਨਹੀਂ ਕਿਹਾ ਵੀ ਤੂੰ ਗੋਹਾ ਪਾ ਦੀ।
ਜਿਹਦਾ ਨਿਗਾਹ ਹੀ ਨਹੀਂ ਪੂਰੀ, ਫਿਰ ਬੰਦਾ ਕਰੂ ਵੀ ਕੀ।
ਤੇ ਹੁਣ ਮੈਂ ਕਰਦੀ ਹਾਂ ਪਾਣੀ, ਇੱਕ ਪਾਸੇ ਪਾਣੀ ਗਰਮ ਧਰਿਆਗਾ। ਅੱਜ ਆਪਣਾ ਗੀਜ਼ਰ ਵੀ ਖਰਾਬ ਹੋ ਗਿਆ। ਉਹ ਪਤਾ ਨਹੀਂ ਕਿਵੇਂ ਇੰਨਾ ਨਾ ਸੋਰਾ ਜੰਮਿਆ ਪਿਆ ਸੀ, ਮੈਨੂੰ 2-3 ਸਾਲ ਹੋ ਗਏ ਇਹਨੂੰ ਸਮਰਾਏ ਨੂੰ, ਤੇ ਹੁਣ ਰਾੜ ਰੂੜ ਜਾਂ ਸੋਰੇ ਨਾਲ ਭਰਿਆ ਪਿਆ ਸੀ। ਉਹਨੂੰ ਪਤਾ ਨਹੀਂ ਭਾਈ ਕਹਿੰਦਾ ਸਾਫ਼ ਕਰਕੇ ਲਿਆਊ, ਪਤਾ ਨਹੀਂ ਰਾੜ ਪਾ ਕੇ ਲਿਆਊ, ਪਤਾ ਨਹੀਂ ਕੀ ਕਰੂਗਾ। ਉਹਨੂੰ ਕਿਹਾ ਮੈਂ ਕਿਹਾ ਭਾਈ ਹੁਣ ਚਲਾ ਜਾ ਨਾ। ਸਵੇਰ ਵੇਲੇ ਔਖਾ ਹੋ ਜਾਂਦਾ, ਇੰਨਾ ਜਲਦੀ ਪਾਣੀ ਨਹੀਂ ਗਰਮ ਹੁੰਦਾ, ਕਿਉਂਕਿ ਉਹੀ ਟਾਈਮ ਕੰਮਾਂ ਦਾ ਹੁੰਦਾ, ਉਹੀ ਟਾਈਮ ਪਾਣੀ ਗਰਮ ਦਾ ਹੁੰਦਾ ਨਾ ਨਹਾਉਣ ਦਾ, ਫਿਰ ਇਕੱਲੇ ਜਾਣੇ ਨੂੰ ਔਖਾ ਹੋ ਜਾਂਦਾ ਗਾ। ਚੁੱਲ੍ਹੇ ਤੇ ਪਾਣੀ ਗਰਮ ਕਰਨਾ ਤਾਂ ਉਦੋਂ ਵੀ ਔਖਾ ਹੈਗਾ। ਹੁਣ ਕਿਹਾ ਹੈਗਾ ਨਵੀ ਨੂੰ, ਮਹਾਰਾਜ ਦਾ ਦੁੱਧ ਗਰਮ ਕਰਦੇ ਨਾਲ ਇੰਡਕਸ਼ਨ ਤੇ ਮੈਂ ਪਾਣੀ ਰੱਖਤਾ ਗਰਮ ਕਰ ਕਰ, ਮਹਾ ਬਾਲਟੀ ਦੇ ਵਿੱਚ ਪਾਈ, ਇੱਕ ਜਣੇ ਦਾ ਪਾਣੀ ਹੋ ਜੇ ਤੇ ਡੈਡੀ ਨੇ ਨਹਾਉਣਾ ਸੀਗਾ। ਤੇ ਅੱਜ ਉਹ ਸਾਫ ਸਫਾਈ ਜਿਹਾ ਕਰਕੇ ਆਏ ਨੇ ਗੁਰੂ ਘਰ ਦਾ ਨਾ, ਭਾਂਡੇ ਭੁੰਡੇ ਸਾਂਭੇ ਸਾਰੇ ਤੇ ਲੰਗਰ ਵੀ ਧੋਏ, ਹੋਰ ਜਿਹੜਾ ਵਾਧੂ ਘਾਟੂ ਚੀਜ਼ਾਂ ਸੀ ਉਹ ਵੀ ਵੰਡਤੀਆਂ। ਤੇ ਹੁਣ ਆ ਕੇ ਨਹਾ ਲੈਣਗੇ। ਹੁਣ ਖੇਤ ਗਏ ਹੋਏ ਸੀਗੇ ਜੇ, ਪਤਾ ਨਹੀਂ ਪਾਣੀ ਛੱਡਿਆ, ਪਤਾ ਨਹੀਂ ਕੀ ਕਰਦੇ ਨੇ ਖੇਤ। ਉਹਨਾਂ ਦੇ ਆਉਂਦੇ ਨੂੰ ਦੋ ਤਿੰਨ ਇੱਕ ਤੁਸਕਾ ਪਾਤੀ, ਨਹੀਂ ਉਹ ਤਾਂ ਹੀ ਨੇ ਆਖਣਗੇ ਮੈਂ ਤਾਂ ਠੰਡੇ ਨਾਲ ਹੀ ਨਹਾ ਲੈਣਾ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਪਾਣੀ ਗਰਮ ਕਰਕੇ ਵਿੱਚ ਪਾ ਦਈਏ। ਫਿਰ ਦੇਖਦੇ ਹਾਂ ਕੋਈ ਥਾਲ ਵਗੈਰਾ ਆਊਗਾ।
ਉਹ ਦਵਾ ਕਿੱਥੇ ਆਪਣੇ ਤੋਂ?
ਉਹਦਾ ਕਹਿੰਦੀ 100 ਆ, ਕਹਿੰਦੀ ਰੋਜ਼ 100 ਦੀ ਰੋਟੀ ਖਾਂਦੇ ਅਸੀਂ ਕੀ ਉਹਨਾਂ ਕੋਲੇ।
ਐਂ 100 ਕਿੱਥੇ ਹੋਊਗਾ ਇਹ ਵਿੱਚ?
ਹੋਊਗਾ।
ਹੋਊ 100।
ਲੈ ਹੋਣਗੇ।
ਅੱਛਾ।
ਹਾਂ, ਉਹਨਾਂ ਨੇ ਸਾਨੂੰ ਕਿਹਾ, ਕਹਿੰਦੇ 100 ਆਂਗਣਵਾੜੀ 'ਚ ਬਾਕੀ ਨੇ, 100 ਕਹਿੰਦੀ ਸਾਡੇ ਕੋਲੇ ਆ।
ਫੇਰ ਕਿੰਨੇ ਬੱਚਿਆਂ ਦੇ ਮੂੰਹ 'ਚ ਪਿਆ ਹੋ ਦੁੱਧ, ਕਿੰਨੇ ਗਰੀਬ ਗੁਰਬਿਆਂ ਦੇ ਪਿਆ, ਸਭ ਸੀਸਾਂ ਗਿਆ।
ਹਾਂ, ਸਾਰਿਆਂ ਨੂੰ ਡੋਲੂਆਂ 'ਚ, ਕਿਸੇ ਨੂੰ ਨਹੀਂ ਮੁੜਿਆ ਡੋਲੂ, ਜਮਾਂ ਐਂਡ ਤੱਕ ਡੋਲੂ ਹੱਥ ਤੱਕ ਚੱਲੀ ਗਏ ਡੋਲੂ।
ਫੇਰ
ਦੁੱਧ ਵਾਲਾ ਸੀ।
ਹਾਂ, ਦੁੱਧ ਵਧੀਆ ਬਚ ਗਿਆ।
ਖਾਸਾ ਬਚ ਰਿਹਾ ਪੂਰਾ ਵਧੀਆ ਸੀ।
ਵਧੀਆ ਲੋਕਾਂ ਨੇ ਪੂਰਾ ਵਧੀਆ ਦਿੱਤਾ।
ਦੁਬਾਰਾ ਜਦੋਂ ਗਰਮ ਹੋ ਗਿਆ, ਡੁੰਡੇ ਪੈ ਗਏ ਉਹ ਚ, ਦੁਬਾਰਾ ਦੁੱਧ ਵਧੀਆ ਬਣ ਗਿਆ ਉਹ।
ਉਹ ਕੜ ਕੜ ਵਿੱਚ ਕੇਸਰ ਪਾਇਆ ਹੋਇਆ ਸੀ, ਵਿੱਚ ਕਾਸਟਰਡ ਪਾਇਆ ਹੋਇਆ ਸੀ, ਕੜ ਕੜ ਪੂਰਾ
ਖਾ
ਹੂੰ, ਹਾਏ ਤਾਂ ਬਾਲਾ ਸਮੈਲ ਸੋਹਣੀ ਆਉਂਦੀ ਸੀ ਨਾ, ਕਿੰਨੀ ਸੋਹਣੀ ਸਮੈਲ।
ਵਧੀਆ ਬਣ ਗਿਆ। ਬਹੁਤ ਜ਼ਿਆਦਾ ਸਵਾਦ ਸੀਗਾ, ਐਨ ਹੋ ਗਿਆ ਖੋਏ ਵਾਂਗੂ।
ਉਹ ਵੀ ਤੌੜੀ ਦੇ ਦੁੱਧ ਵਰਗਾ ਪਿਆ ਤੇ ਕੋਈ
ਉਹ ਫਿਰ ਕੜੀ
ਹਾਂ
ਹਾਂ, ਜਮਾ ਤੋੜ
ਗਿਆ ਨਾ ਉਹਦੇ ਉੱਪਰ ਚੁੱਲ੍ਹੇ ਦੇ, ਤੇ ਬਹੁਤ ਵਧੀਆ ਬਣ ਗਿਆ।
ਹਾਂ, ਫਰਕ ਨਹੀਂ ਸੀ ਕੋਈ।
ਤੇ ਚਲੋ ਜੀ, ਹੁਣ ਆਪਾਂ ਛੱਡ ਕੇ ਆਉਣਗੇ ਬੀਬੀ ਨੂੰ। ਕਿੰਨੇ ਦਿਨ ਹੋ ਗਿਆ ਇਹਨੂੰ, ਵਧੀਆ ਨਾ ਆਪਣਾ
ਰਾਤ ਨੂੰ।
ਬੀਬੀ ਦੀ ਰੋਟੀ ਵਾਲੀ ਖਾਂਦੀ ਹੁਣ ਰਾਤ ਨੂੰ ਛੱਡ ਕੇ ਆਉਂਦੇ ਨੇ, ਦੇਖ
ਡੰਗ ਸਾਰਤਾ।
ਆਪਣੇ ਗਵਾਂਢੀ
ਰੋਟੀ।
ਰਾਤ ਨੂੰ ਛੱਡ ਕੇ ਨੇ ਹੈ, ਗੁਆਂਢੀ ਜਾਗੋ ਤੇ ਗਏ ਹੋਏ ਨੇਗੇ, ਜਾਗੋ ਤੇ ਗਏ ਹੋਏ ਨੇ ਅੱਜ ਇਹ ਵਿਆਹ ਤੇ।
ਨਹੀਂ ਸੀਗੇ? ਅੱਛਾ, ਹੈ ਨੀ ਗੇ। ਅੱਛਾ।
ਘਰੇ ਨਹੀਂ ਭੈਣ?
ਹੋਰ ਨਾ, ਇਹ ਅੱਜ ਉੱਧਰ ਗਈ ਹੋਈ।
ਤੇ ਹੁਣ ਛੱਡ ਕੇ ਨੇ ਬਈ ਦਿਨੇ ਨਾ ਤੁਹਾਨੂੰ ਪਤਾ ਹੀ ਆ, ਆਪਾਂ ਵੀਡੀਓ ਦੇ ਵਿੱਚ ਦੱਸਿਆ ਹੀ ਆ, ਪਹਿਲਾਂ ਉਧਰ ਭੈਣ ਕੇ ਵਾਗੇ, ਫਿਰ ਦੂਜੇ ਘਰੇ ਵਾਗੇ ਆਪਣੇ ਨਾ, ਤੇ ਇਧਰ ਮਾਸੀ ਕੇ ਵਾਗੇ। ਬਾਕੀ ਨਿੱਕ ਸੁੱਕ ਜਾਂਦਾ ਘਰੇ ਕਰਨ ਵਾਲਾ ਸੀਗਾ ਨਾ, ਸਾਰਾ ਦਿਨ ਟਾਈਮ ਹੀ ਨਹੀਂ ਲੱਗਿਆ ਹੈਗਾ। ਬਾਕੀ ਨਵੀਂ ਦੇ ਡੈਡੀ ਦਾ ਅੱਜ ਗੁਰੂ ਘਰ ਕੰਮ ਸੀਗਾ, ਉਹਨਾਂ ਦਾ ਉਧਰ ਨਹੀਂ ਨਿਬੜਿਆ ਹੈਗਾ। ਹੁਣ ਵੀ ਧੱਕੇ ਨਾਲ ਹੀ ਲੈ ਕੇ ਆਣਾ, ਹੁਣ ਕਹਿੰਦੇ ਮੈਂ ਥੱਕਿਆ ਪਿਆ, ਮੈਨੂੰ ਐ ਲੱਗ ਵੀ ਮੈਂ ਪੈ ਜਾਣਾ। ਸਵੇਰੇ ਫਿਰ ਉਹਨਾਂ ਨੇ ਫੇਰ ਵਿਆਹ ਤੇ ਜਾਣਾ ਹੈਗਾ। ਤੇ ਚਲੋ ਵੀ ਐਂ ਘੰਟੇ ਛੱਡ ਆਵਾਂਗੇ ਨਾ, ਇਕੱਲੇ ਜਣ ਤੋਂ ਡਰ ਲੱਗਦਾ ਹੈਗਾ ਰਾਤ ਨੂੰ, ਵੀ ਚੱਲ ਨਾਲ ਵਗ ਜਾਂਦੇ ਹੈਗੇ, ਨਾਲੇ ਘੰਟਾ ਗੱਲਾਂ ਮਾਰ ਆਵਾਂਗੇ, ਨਾਲੇ ਆਪਾਂ ਛੱਡ ਆਵਾਂਗੇ। ਭਾਈ ਸਮਾਨ ਧਰ ਲਿਆ, ਹਜੇ ਆ ਰਹਿ ਗਿਆ।
ਉਹ ਕੱਪੜੇ ਪਏ ਨੇ ਮੇਰੇ ਬਾਹਰ ਹੈਗੇ।
ਫਿਰ ਧਰ ਲਓ ਜੀ।
ਝੋਲੇ 'ਚ ਪਾ ਦੇ।
ਆ ਫੋਨ ਬੁੜੀਆਂ ਦਾ ਫੋਨ ਜਿਹੜੇ ਹੁੰਦੇ, ਬੀਬੀ ਦੇ ਫੋਨ ਤੇ ਕੋਈ ਫੋਨ ਨਹੀਂ ਆਇਆ ਹੈਗਾ ਉਦੋਂ ਦੀ ਨਾ।
ਆਈ ਅੰਦਰ ਲੈ ਜਾਂਦੀ ਕਦੇ ਬਾਹਰ ਲੈ
ਕਦੇ ਤਾਂ ਅੰਦਰ ਧਰਿਆ ਹੁੰਦੀ ਹੈ, ਅੰਦਰ ਜਾਂਦੀ
ਕਦੇ ਬਾਹਰ ਲਿਆਂਦੇ
ਜਾਂਦੀ।
ਅੰਦਰ ਲੈ ਜਾਂਦੀ ਹੈ, ਬਾਹਰੇ ਆਉਂਦੀ ਬਾਹਰੇ ਧਰ ਲੈਂਦੀ ਹੈ। ਇਹ ਚਾਰਜ ਵੀ ਨਹੀਂ ਕਰਨ ਦੀ ਲੋੜ ਪੈਂਦੀ ਉਹ ਕੋਈ ਫੋਨ।
ਨਾ।
ਜਿੱਦਣ ਇਹ ਬੀਬੀ ਦੀ ਨੂੰਹ ਨੇ ਫੋਨ ਕਰਿਆ, ਉਦੋਂ ਫੋਨ ਅੰਦਰ ਹੀ ਰਹਿ ਗਿਆ। ਉਦੋਂ ਉਹਨੇ ਬਾਅਦ ਚ ਦੂਜੇ ਫੋਨ ਤੇ ਫੋਨ ਕਰਕੇ ਦੱਸਿਆ ਵੀ ਮੈਂ ਫੋਨ ਕਰਿਆ ਸੀਗਾ। ਤੇ ਹੁਣ ਆਪਦੇ ਨੂੰ ਲੈ ਜਾ ਭਾਈ, ਫੋਨ ਤੇ ਨਹੀਂ ਆਇਆ।
ਆਈ ਬਾਹਰ ਚੱਕ ਕੇ ਲਿਆਈ, ਕਦੇ ਉੱਧਰ ਲੈ ਗਈ ਕਦੇ ਉੱਧਰ।
ਹੋਰ ਇੱਕ ਐ ਹੁੰਦਾ ਗਾ ਬਸ ਵੀ ਜੇ ਆਪਦੇ ਨਾ ਵੀ ਕਈ ਵਾਰ ਲੋੜ ਪੈਂਦੀ ਹੈ ਮਗਰ ਮੂਹਰੇ, ਜਿਵੇਂ ਅਸੀਂ ਵਿਆਹ ਵਗ ਜਾਂਦੇ ਸੀਗੇ, ਹਾਂ ਫੇਰ
ਜਦੋਂ ਬਾਹਰ ਅੰਦਰ ਜਾਂਦੇ ਨੇ ਉਦੋਂ ਲੋੜ ਪੈਂਦੀ ਹੈ।
ਉਹ ਕੰਮ ਇਹਨੇ ਬਥੇਰਾ ਦਿੱਤਾ ਉਹਦੇ, ਦੇਖੋ ਭਾਈ ਧਾਰ ਚੋਣ ਆਇਆ ਗਾਈ ਦੀ।
ਉਦੋਂ ਹੋ ਜਾਂਦਾ ਹੈਗਾ ਨਾ।
ਫੇਰ ਉਹੀ ਤਾਂ ਗੱਲ ਹੈ।
ਹਾਂ,
ਮੈਂ ਚੱਲ ਪਹਿਲਾਂ ਤੈਨੂੰ ਕਰਿਆ, ਫੇਰ ਇੱਧਰ ਭੈਣ ਨੂੰ ਕਿਹਾ।
ਆਹ ਆਪਾਂ ਤੜਕੇ ਲੱਕੜਾਂ ਪਾਥੇ ਦਾ ਪ੍ਰਬੰਧ ਕਰਤਾ, ਕਿਉਂਕਿ ਪਾਣੀ ਗਰਮ ਕਰਨਾ ਹੋਊਗਾ ਨਾ। ਤੇ ਆਪਣਾ ਗੀਜ਼ਰ ਆ ਜਿਹੜਾ ਖੜ ਗਿਆ ਅੱਜ, ਸਵੇਰੇ ਕਰਾਂਗੇ ਭਾਈ। ਇਹ ਤੇ ਪਹਿਲੀ ਕੱਢ ਕੇ ਰੱਖ ਲਿਆ ਮੈਂ, ਸਵੇਰੇ ਕਾਹਨੂੰ ਹੱਥ ਮਾਰਨਾ ਪਾਥੀਆਂ ਵਿੱਚ।
ਚੱਪਲਾਂ ਹੀ ਲੈ ਜਾਣਾ।
ਬੂਟ ਪਾ ਲਓ, ਜੁੱਤੀ ਜੀ ਪਾ ਲਓ ਨਾ।
ਲਿਆਓ।
ਨੇੜੇ ਆਇਆ ਵੀ ਰਾਤ ਨੂੰ ਕੌਣ ਦੇਖਦਾ ਹੈਗਾ।
ਉਹ ਚੱਪਲਾਂ ਠੀਕ ਨੇ, ਪੈਣਾ ਸੌਖਾ ਨਾਲੇ।
ਹੈਂ? ਇਹ ਉਹ ਦੂਸਰੀਆਂ ਪਾ ਲਓ ਫਿਰ ਚੱਪਲਾਂ, ਉਹ ਵੀ ਹਰੀ ਹਰੀ ਨੇ, ਗ੍ਰੀਨ ਗ੍ਰੀਨ ਸਾਰੀਆਂ, ਉਹ ਵੀ ਇੱਥੇ ਪਈਆਂ ਨੇ।
ਹਾਂ, ਦੂਜੀਆਂ ਪਾ ਡੈਡੀ, ਉਹ ਸੋਹਣੀਆਂ ਨੇ। ਹਾਂ, ਸਹੀ ਗੱਲ ਆ, ਸੋਹਣੀਆਂ ਨੇ ਉਹ। ਨਾ ਹਨੇਰਾ ਗਾ।
ਮੋਤੀ ਪਰੋਲੀ ਟਾਈਮ ਹੈਗਾ।
ਕੀ ਕਹਿੰਦੇ ਆ?
ਮੈਂ ਮੋਤੀ ਪਰੋਣੇ ਨੇ ਕਹਿੰਦੀ।
ਉਧਰ ਦਾ ਜਿੰਦਾ ਲਾ ਨਾ ਦੇਵਾਂ ਭਾਈ, ਫੇਰ ਲਾ ਦੂੰ।
ਠਹਿਰ ਕੇ ਲਾ ਦੇ ਵੀ ਮੜੇ ਪਸ਼ੂ ਦੇਖੇ ਜਾਂਦੇ ਨੇਗੇ।
ਲਾ ਕਰਤੀ ਮੈਂ ਬੰਦ। ਮਾਮਾ ਜੀ।
ਵਾਲੀ ਹੱਸੇ ਉਸ ਤੋਂ।
ਨਾਨੀ ਆਈ ਨੀ? ਫੇਰ ਕੱਢ ਲਾਂਗੇ ਨਾਨੀ, ਕੋਈ ਨਾ।
ਕੋਈ ਨਾ ਫੇਰ ਕੱਢ ਲਾਂਗੇ ਹੱਸ। ਹੋਰ ਕਿਵੇਂ, ਠੀਕ ਆ? ਹਾਂ ਠੀਕ ਹੈ। ਤੇ ਕਹਿੰਦੀ ਮੈਂ ਹੋਰ ਨਾਨੀ ਨੇ ਮਹਾ ਸੌਰੀ ਜਾਣਾ ਉਹਦੇ।
ਨਾਨੀ ਗੱਲ ਤਾਂ ਸੁਣ ਮਾਮੀ, ਇੰਨੇ ਸੂਟ ਲੈ ਗਏ, ਇਹ ਦੋ ਲੈ ਆਇਆ, ਕਹਿੰਦਾ ਤੈ ਜੀ ਮਾਰ ਕੇ ਦੇਖੀ ਨਾ ਵੀ ਮੇਰਾ ਸੂਟ ਹੈ ਬਾਗ। ਮੈਂ ਤੂੰ ਕਿੱਥੋਂ ਕੱਢੀ ਜਾਨੀ ਇੰਨੇ ਸੂਟ?
ਸੂਟ ਸਾਰੇ ਪਾ ਲਏ ਚਾਰ ਪੰਜ ਲੈ ਕੇ ਬੀਬੀ।
ਕਹਿੰਦੀ ਕੁੜੇ ਤੂੰ ਮੇਰੇ ਦੇਖਦੀ ਨਹੀਂ ਹੈਗੀ। ਮੈਂ ਦੇਖਦੀ ਆ, ਮੈਂ ਦੇਖੀ ਜਾਂਦੀ ਆ ਮੈਂ।
ਮੈਂ ਤੂੰ ਤਾਂ ਮੇਰੇ ਸੂਟ ਹੀ ਨਹੀਂ ਦੇਖਦੇ, ਮੈਂ ਤਾਂ ਆਪ ਹੀ ਪਾ ਪਾ ਧਰੀ ਜਾਂਦੀ ਹਾਂ।
ਕੱਢ ਲਿਆ ਸੀ ਸਾਰਾ ਸਮਾਨ ਗੱਡੀ ਚੋਂ?
ਹੈ।
ਗੱਡੀ ਚੋਂ ਸਮਾਨ ਕੱਢ ਲਿਆ ਸਾਰਾ?
ਹਾਂ, ਮੈਂ ਲੜ ਕੱਢ ਲੈਂਦਾ ਹਾਂ।
ਦੋ ਸੂਟ ਕੱਢ ਲਏ ਫਿਰ ਰੱਖ ਦੇ, ਦੋ ਸੂਟ ਕੱਢ ਲਏ ਫਿਰ ਰੱਖ ਦੇ।
ਫਿਰ ਹੁੰਦਾ ਹੀ ਹੈਗਾ ਵੀ ਹੁਣ ਮੈਂ ਉੱਥੇ ਕੁੜਮਾਂ ਦੇ ਵਾਰ ਜਾਊਂਗੀ, ਸੂਟ ਸੋਹਣੇ ਸੋਹਣੇ ਲੱਗਦੇ ਨੇਗੇ।
ਹੋਰ।
ਹੋਰ।
ਹੁਣ ਵਧੀਆ ਪਾਊਗੀ ਨਾ, ਕੋਈ ਆਉਂਦਾ ਜਾਂਦਾ ਹੈ।
ਹੁਣ ਦੱਸ ਕਿੱਦੇ ਆਵੇਂਗੀ, ਕਿੱਦੇ ਲੈਣ ਆਈਏ ਹੈ?
ਇਹਤੇ ਦੀਵਾਨਾ ਤੇ ਗਈ ਸੀ, ਮੈਂ ਕਿਹਾ ਘਰੇ ਵੀ ਕੋਈ ਆ ਕਰ ਜਾਂਦਾਗਾ, ਘਰ ਸਾਂਭਿਆ ਸੀਗਾ, ਫਿਰ ਵਧੀਆ ਚੀਜ਼ ਹੀ ਵਧੀਆ ਲੱਗਦੀ ਹੈ।
ਹੋਰ ਮੈਂ ਕਿਹਾ ਮਸਾਂ ਦਿਮਾਗ ਆਏ ਨਹੀਂ ਭੈਣ ਭਾਈ, ਹੋਰ ਵੀ ਆ ਜਾਂਦਾ ਕੋਈ।
ਚਲੋ।
ਚਲੋ ਜੀ, ਹੁਣ ਆਪਾਂ ਚੱਲਦੇ ਆਂਗੇ, ਟਾਈਮ ਹੈ ਜਿਹੜਾ 9:30 ਦਾ ਹੋ ਗਿਆ। ਹੁਣ ਨੀਂਦ ਆਉਣ ਲੱਗ ਗਈ, ਗੱਲਾਂ ਬਾਤਾਂ ਕਰ ਲਈਆਂ, ਹੱਸ ਲਏ ਖੇਡ ਲਏ ਨਾ, ਤੁਹਾਡੀ ਵੀ ਨੀਂਦ ਖਰਾਬ ਕਰਤੀ।
ਹੋਰ
ਚਲੋ ਆਈ ਹੈ
ਸਾਡੀ ਤਾਂ ਕੀ ਨੀਂਦ ਖਰਾਬ ਹੁੰਦੀ ਹੈ, ਤਾਂ ਇੱਥੇ ਹੀ ਪੈ ਜਾਣਾ, ਤੁਸੀਂ ਐਡੀ ਦੂਰ ਜਾਵੋਗੇ।
ਨੀਂਦ ਜਦੋਂ ਤੁਸੀਂ ਸਿੱਧੇ ਹੋਵੋਗੇ ਤਾਂ ਅਸੀਂ ਪਹੁੰਚ ਜਾਂਗੇ।
ਜਾ ਕੇ ਫੋਨ ਕਰ ਦੇ ਚੰਗਾ।
ਮੈਂ ਦਿਨੇ ਟਾਈਮ ਦੇ ਵਿੱਚ ਨਾਲ ਬਸ ਇੱਕ ਰਾਤ ਨੂੰ ਆਏ ਹੋ ਜਾਂਦਾ ਔਖਾ ਜਿਹਾ ਜਾਣਾ ਆਉਣੇ ਦਾ।
ਡਰ ਜਾ ਲੱਗਦਾ ਗਾ ਥੋੜਾ, ਜਦੋਂ ਆ ਦੇਖ ਜਿਵੇਂ ਅੱਜ ਜਾਂਦੇ ਆ, ਅੱਜ ਮੈਨੂੰ ਥੋੜਾ ਜਿਹਾ ਐਂ ਡਰ ਜਾ ਲੱਗਦਾ ਵੀ ਹਾਏ ਅੰਦਰੋਂ ਦੀ ਉੱਠ ਕੇ ਕਿਵੇਂ ਜਾਈਏ।
ਠੰਡ ਹੈ
ਉੱਥੋਂ ਸਾਨੂੰ ਘਾਸੀ ਵਾਲੇ ਸੁਨਾਮ ਤੋਂ ਪਤਾ ਹੀ ਨਹੀਂ ਲੱਗਦਾ ਸੀਗਾ, ਉਦੋਂ ਆਈ ਆ ਜਾਂਦੇ
ਹੋਰ
ਉਹਦੇ
ਸੀਗੇ।
ਉਹ ਤਾਂ ਫਿਰ ਆਈ ਸੀਗਾ,
ਇਕੱਠ ਸੀ ਨਾ, ਸਾਰੇ ਹੀ ਆਉਂਦੇ ਸੀਗੇ।
ਉਹ ਫਿਰ ਬਾਹਰੇ ਫਿਰਦਿਆਂ ਕਰਕੇ ਨੱਚਦੇ ਟੱਪਦਿਆਂ ਪਤਾ ਹੀ ਨਹੀਂ
ਪਤਾ ਨਹੀਂ
ਹਾਂ, ਪਤਾ ਨਹੀਂ ਆਏ ਜਿਹਦੀ ਵੀ ਸਾਰੀ ਦੁਨੀਆ ਤੁਰੀ ਫਿਰਦੀ ਐਂ ਲੱਗਿਆ ਕਰੇ ਨਾ।
ਸੀ ਲੱਗਦਾ।
ਕੁਛ ਉੱਥੋਂ ਆਈ ਸੀ ਨਾ, ਫਿਰ ਜ਼ਰੂਰੀ ਆਉਣਾ ਪੈਂਦਾ ਸੀ।
ਹਾਂ, ਤੇ ਅੱਜ ਨਹੀਂ ਪਤਾ, ਅੱਜ ਔਖਾ ਲੱਗਦਾ ਗਾ, ਅੱਜ ਡਰ ਲੱਗਦਾ ਵੀ ਹਾਏ ਕਿਵੇਂ ਜੇ ਜਾਈਏ।
ਠੰਡ ਹੋਣ ਲੱਗ ਗਈ ਨਾ।
ਠੰਡ ਕਿੰਨੀ ਹੋ ਰਹੀ ਹੈ ਬਾਹਰੇ,
ਹੋਰ ਠੰਡ ਹੋਈ ਪਈ ਹੈ।
ਇੱਕ ਐਂ ਜਾਣਾ ਪੈਂਦਾ ਗਾ ਵੀ ਸਵੇਰੇ ਔਖਾ ਹੋ ਜਾਂਦਾ ਉੱਠ ਕੇ ਜਾਣਾ, ਸਵੇਰੇ ਜਾ ਕੇ
ਅੰਦਰ ਤਾਂ ਪਤਾ ਹੀ ਨਹੀਂ ਲੱਗਦਾ।
ਹੋਰ ਵਾਲਾ ਪਤਾ ਨੀ।
ਕੰਮ ਕਰਨੇ, ਆਪਦੇ ਘਰੇ ਤਾਂ ਕਦੋਂ ਮਰਜ਼ੀ ਉੱਠ ਖੜੀਏ ਨਾ।
ਸਮਝ ਸਿਰ ਤੇ
ਹੋਰ
ਬਾਕੀ ਪਾਪਾ ਵੀ ਬੈਠਾ ਡਿੱਕੀ ਜਾਂਦਾ ਹੋਊਗਾ ਵਿਚਾਰਾ, ਰਸੋਈ 'ਚ ਹੀ ਬੈਠਾ ਸੀਗਾ।
ਉਹ ਵੀ ਪਿਆ ਹੋਣਾ ਨਾ।
ਉਹਨਾਂ ਨੂੰ ਵੀ ਠੰਡ ਮਰ ਗਈ ਉਹਨੇ ਵਿਚਾਰੇ।
ਕਿਵੇਂ ਹਵਾ ਜੀ ਆਉਂਦੀ ਸੀ।
ਹਾਂ
ਜਦੋਂ ਨਵੀਂ ਨੂੰ ਵਿਆਹ ਜੀ ਦੱਸ ਦੀ, ਫਿਰ ਲਿਆਵਾਂਗੇ ਅਸੀਂ ਵਿਆਹ ਤੋਂ ਬਾਅਦ ਫਿਰ ਚੰਗਾ।
ਹਾਂ ਹਨਾ, ਹਵਾ ਹੀ ਚੱਲਦੀ ਮੈਨੂੰ ਲੱਗਦਾ।
ਹਵਾ ਜੀ ਆਉਂਦੀ ਬਾਹਰ।
ਚੰਗਾ ਜੀ।
ਸੌ ਜਾਂਦੇ ਹੁੰਦੇ ਇੰਨੀ ਲੇਟ ਬਾਰੀ।
ਨਾ ਲੱਗਦੀ ਤੁਹਾਡੀ ਠੰਡ ਵੱਧ ਲੱਗਦੀ ਹੈ।
ਮੈਂ ਤਾਂ ਐਡੀ ਲੇਟ ਕਦੇ
ਨਵੀ
ਹਾਂ
ਬਾਰੀ।
ਬੀਬੀ ਨੂੰ ਕਹਿੰਦੀ ਮੈਂ ਜੀ ਲਾ ਕੇ ਰਹੀ।
ਗੁੱਡੀ ਫੇਰ ਲੈ ਜਾਂਗੇ।
ਤੁਸੀਂ ਵੀ ਭਾਈ ਜੀ ਲਾ ਆਏ ਉੱਥੇ ਸੰਦੀਪ ਕੇ ਘਰ ਸਾਹਮਣੇ ਜਾਣਾ ਹੁਣ।
ਹੈ ਵੀ ਫੇਰ ਲੈ ਜਾਂਗੇ ਗੁੱਡੀ ਤੈਨੂੰ ਕੋਈ ਨਾ।
ਨਾ ਬਈ, ਮੈਂ ਤਾਂ ਅੱਜ ਹੀ ਚੱਲੂੰਗੀ।
ਇੱਕ ਵਿਆਹ ਤਾਂ ਅਸੀਂ ਇੱਕ ਵਿਆਹ ਤੇ ਤਾਂ ਅਸੀਂ ਸੱਦ ਲਿਆ, ਹੁਣ ਇੱਕ ਵਿਆਹ ਇੱਥੇ ਗਾਹਾਂ ਭੈਣ ਦੇ ਇਹਨਾਂ ਨੂੰ ਸਹੁਰੀ ਹੈਗਾ, ਹੁਣ ਉੱਧਰ ਜਾਣਾ ਹੈਗਾ, ਹੁਣ ਉਹਨਾਂ ਦਾ ਘਰ ਸਾਹਮਣੇ ਜਾਣਗੇ ਦੋਨਾਂ ਨੇ, ਇਸ ਤਾਂ ਪੀੜੀ ਕਰਨੀ।
ਹਾਂ
ਐ ਤਾਂ ਸੱਸ ਨੂੰ ਸਾਨੂੰ ਵਿਆਹ ਦੇ ਖਾਂਦੇ ਜਾਂਦੇ ਨੇ, ਕਦੇ ਉਹਨੂੰ ਤੋਰਦੇ ਨੇ, ਕਦੇ ਉਹਨੂੰ।
ਹਾਂ, ਇਹਨਾਂ ਨੂੰ ਕੋਈ ਵਿਆਹ ਨਹੀਂ, ਸਾਨੂੰ ਦਿਖਾਈ ਚਲੋ, ਸਾਨੂੰ ਤਾਂ ਕੋਈ ਨਹੀਂ ਹੈਗਾ।
ਚੱਲੋ ਚੱਲੋ।
ਸਾਨੂੰ ਹੈ ਨੀ ਕੋਈ ਤੁਹਾਨੂੰ।
ਨਹੀਂ, ਮੈਂ ਵੀ ਆਖਿਆ ਮੈਂ ਕੀ ਕਹੀ ਜਾਂਦੀ ਹੈਗੀ। ਲਓ ਜੀ, ਹੁਣ ਆਪਾਂ ਚੱਲਦੇ ਆਂਗੇ ਘਰ ਨੂੰ, ਟਾਈਮ ਹੈ ਜਿਹੜਾ 9:30 ਦਾ ਹੋ ਗਿਆ। ਹਾਂ, ਚਾਨਣ ਜਿਹਾ ਕਿਵੇਂ ਹੋ ਗਿਆ ਸੀਗਾ?
ਨਵੀਂ ਨੇ ਆਪਦਾ ਲਾਈਟ ਲਾਈ।
ਅੱਛਾ,
ਆਹੀ ਲਾਈਟ ਲਾਈ।
ਤੇ ਪਾਪਾ ਜੀ ਉਡੀਕਦੇ ਹੋਣਗੇ ਨਾ, ਫਿਰ ਇਕੱਲੇ ਬੰਦੇ ਨੂੰ ਵੀ ਔਖਾ ਹੋ ਜਾਂਦਾ। ਬਾਕੀ ਆਪਣਾ ਗੀਜ਼ਰ ਖਰਾਬ ਸੀ, ਮੈਨੂੰ ਐ ਵੀ ਪਾਪੇ ਜੀ ਨੂੰ ਪਾਣੀ ਕਰਕੇ ਦੇਣਾ ਹੋਊਗਾ ਸਵੇਰੇ ਨਾ, ਤਾਂ ਕਰਕੇ ਫਿਰ ਮੈਂ ਰਹੀ ਨਹੀਂ ਹੈਗੀ। ਕਈ ਵਾਰ ਲੇਟ ਹੋ ਜਾਂਦੇ ਆ ਘਰੇ, ਆਪਾਂ ਜਲਦੀ ਵੀ ਉੱਠ ਖੜਦੇ, ਲੇਟ ਵੀ ਆਪਣਾ ਕੰਮ ਠੀਕ ਆ ਜਾਂਦਾ ਘਰੇ ਤਾਂ ਨਾ। ਤੇ ਹੁਣ ਆਪਾਂ ਬਲੌਗ ਦਾ ਕਰ ਦਿਆਂਗੇ ਐਂਡ, ਮਿਲਦੇ ਆ ਕੱਲ ਨੂੰ ਫਿਰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਮੇਰੇ ਭੈਣਾਂ। ਤੇ ਮਿਲਦੇ ਆ ਕੱਲ ਨੂੰ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।